ਦੋਸਤੋ, ਤੁਸੀਂ ਸਭ ਨੇ ਭਾਰਤ ਦਾ ਰਾਸ਼ਟਰੀ ਝੰਡਾ ਤਿਰੰਗਾ ਤਾਂ ਬਹੁਤ ਚੰਗੀ ਤਰ੍ਹਾਂ ਦੇਖਿਆ ਹੀ ਹੋਣਾ ਹੈ। ਅਸੀਂ ਸਭ ਜਾਣਦੇ ਹਾਂ ਕਿ ਤਿਰੰਗੇ ਝੰਡੇ ਵਿੱਚ ਤਿੰਨ ਰੰਗ ਹਨ, ਕੇਸਰੀ, ਸਫੈਦ ਅਤੇ ਹਰਾ। ਪਰ ਇਹ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਜਦੋਂ ਆਜ਼ਾਦੀ ਤੋਂ ਪਹਿਲਾਂ ਭਾਰਤ ਦੇ ਵੱਡੇ ਆਗੂਆਂ ਵੱਲੋਂ ਤਿਰੰਗਾ ਝੰਡਾ ਬਣਾਇਆ ਗਿਆ ਸੀ, ਤਾਂ ਇਸ ਦੇ ਉੱਪਰ ਸਭ ਤੋਂ ਪਹਿਲਾਂ ਹਰਾ ਰੰਗ ਸੀ, ਜੋ ਕਿ ਮੁਸਲਮਾਨਾਂ ਦਾ ਪ੍ਰਤੀਕ ਸੀ। ਪਰ ਬਾਅਦ ਵਿੱਚ ਸਿੱਖਾਂ ਨੇ ਕਿਵੇਂ ਬੜੇ ਅਨੋਖੇ ਢੰਗ ਨਾਲ ਅਤੇ ਕੁਰਬਾਨੀਆਂ ਦੇ ਕੇ ਆਪਣਾ ਕੇਸਰੀ ਰੰਗ ਸਭ ਤੋਂ ਉੱਪਰਲੇ ਪਾਸੇ ਲਿਆਂਦਾ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕਿਉਂ ਨਹਿਰੂ, ਪਟੇਲ ਵਰਗੇ ਲੀਡਰਾਂ ਵੱਲੋਂ ਪਹਿਲਾਂ ਸਿੱਖਾਂ ਦਾ ਕੇਸਰੀ ਰੰਗ ਸਭ ਤੋਂ ਥੱਲੇ ਰੱਖਿਆ ਗਿਆ ਤੇ ਫਿਰ ਕਿਵੇਂ ਸਿੱਖਾਂ ਨੇ ਇਸ ਨੂੰ ਸਭ ਤੋਂ ਉੱਪਰ ਲਿਆਂਦਾ, ਆਓ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਿੱਖਾਂ ਨੇ ਜੋ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹਨਾਂ ਕੁਰਬਾਨੀਆਂ ਸਾਹਮਣੇ ਬਾਕੀ ਕੌਮਾਂ ਦੀਆਂ ਕੁਰਬਾਨੀਆਂ ਨਾ ਮਾਤਰ ਹੋ ਕੇ ਰਹਿ ਜਾਂਦੀਆਂ ਹਨ। ਇਸ ਗੱਲ ਨੂੰ ਕੋਈ ਵੀ ਝੁਠਲਾ ਨਹੀਂ ਸਕਦਾ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਇਸ ਦੇਸ਼ ਨੂੰ ਮੁਗਲਾਂ ਦੀ 700 ਸਾਲ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ। ਉਸ ਤੋਂ ਬਾਅਦ ਖਾਲਸਾ ਪੰਥ ਨੇ ਜ਼ੁਲਮ ਦੇ ਨਾਲ ਟਾਕਰਾ ਲਿਆ ਤੇ ਫਿਰ ਸਿੱਖਾਂ ਦਾ ਰਾਜ ਆਇਆ। ਪਰ ਬਾਅਦ ਵਿੱਚ ਆਪਣਿਆਂ ਦੀਆਂ ਕੀਤੀਆਂ ਗੱਦਾਰੀਆਂ ਕਾਰਨ ਖਾਲਸਾ ਰਾਜ ਦਾ ਅੰਤ ਹੋ ਗਿਆ। ਜਿਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ, ਉਸ ਸਮੇਂ ਸਿੱਖ ਵਿਦੇਸ਼ਾਂ ਚੋਂ ਵਾਪਸ ਆ ਕੇ ਗੋਰੀ ਸਰਕਾਰ ਦੇ ਨਾਲ ਟੱਕਰ ਲੈਂਦੇ ਰਹੇ। ਸਾਲ 1900 ਤੋਂ ਬਾਅਦ ਪੰਜਾਬ ਵਿੱਚ ਥਾਂ-ਥਾਂ ਉੱਤੇ ਬਰਤਾਨਵੀ ਸਰਕਾਰ ਦਾ ਵਿਰੋਧ ਸ਼ੁਰੂ ਹੋ ਚੁੱਕਾ ਸੀ, ਪਰ ਸਾਲ 1930 ਆਉਂਦੇ-ਆਉਂਦੇ ਪੰਜਾਬ ਦੇ ਘਰ-ਘਰ ਵਿੱਚੋਂ ਕ੍ਰਾਂਤੀਕਾਰੀ ਉੱਠ ਖੜ੍ਹੇ ਹੋਏ ਸਨ। ਹੁਣ ਗੱਲ ਕਰਦੇ ਹਾਂ ਤਿਰੰਗੇ ਝੰਡੇ ਦੇ ਰੰਗਾਂ ਬਾਰੇ, ਜੋ ਪਹਿਲਾਂ ਸਭ ਤੋਂ ਉੱਤੇ ਹਰਾ ਮੁਸਲਮਾਨਾਂ ਦਾ, ਫਿਰ ਸਫੈਦ ਹਿੰਦੂਆਂ ਦਾ ਤੇ ਫਿਰ ਕੇਸਰੀ ਸਿੱਖਾਂ ਦਾ ਸਭ ਤੋਂ ਹੇਠਾਂ ਸੀ। ਜਦੋਂ ਭਾਰਤ ਦੇ ਵੱਡੇ ਆਗੂ ਮੋਤੀ ਲਾਲ ਨਹਿਰੂ, ਪਟੇਲ, ਮਹਾਤਮਾ ਗਾਂਧੀ ਵਰਗਿਆਂ ਨੇ ਇਹ ਝੰਡਾ ਬਣਾਇਆ ਤਾਂ ਇਸ ਝੰਡੇ ਨੂੰ ਪ੍ਰਦਰਸ਼ਨੀ ਵਾਸਤੇ ਰੱਖਿਆ ਗਿਆ। ਪਰ ਉਸ ਵਕਤ ਅੰਗਰੇਜ਼ ਹਕੂਮਤ ਨੇ ਇਸ ਪ੍ਰਦਰਸ਼ਨੀ ਨੂੰ ਰੋਕਣ ਵਾਸਤੇ, ਇਸ ਪ੍ਰਦਰਸ਼ਨੀ ਨਾਲ ਲੋਕ ਵਿਦਰੋਹ ਕਰਨਗੇ, ਤਾਂ ਪ੍ਰਦਰਸ਼ਨੀ ਰੋਕਣ ਵਾਸਤੇ ਫੌਜ ਤਾਇਨਾਤ ਕਰ ਦਿੱਤੀ ਗਈ, ਮਸ਼ੀਨ ਗੰਨਾਂ ਬੀੜ ਦਿੱਤੀਆਂ ਗਈਆਂ। ਇਹ ਵੇਖ ਕੇ ਮੋਤੀ ਲਾਲ ਨਹਿਰੂ ਅਤੇ ਹੋਰ ਵੱਡੇ ਲੀਡਰ ਬੈਠ ਕੇ ਵਿਚਾਰਾ ਕਰਨ ਲੱਗੇ ਕਿ ਹੁਣ ਅਸੀਂ ਝੰਡਾ ਕਿਵੇਂ ਲੈ ਕੇ ਤੁਰਾਂਗੇ, ਪਰ ਸਾਹਮਣੇ ਇੰਨੀ ਫੌਜ ਹੈ। ਅਖੀਰ ਸਲਾਹ ਹੁੰਦੀ ਹੈ ਕਿ ਸਿੱਖਾਂ ਬਿਨਾਂ ਕੋਈ ਵੀ ਮਰ ਤਾਂ ਸਕਦਾ ਨਹੀਂ। ਉਸ ਵਕਤ ਸਿੱਖਾਂ ਦਾ ਆਗੂ ਬਾਬਾ ਖੜਕ ਸਿੰਘ ਸੀ। ਨਹਿਰੂ ਵਰਗਿਆਂ ਨੇ ਸਲਾਹ ਕੀਤੀ ਕਿ ਬਾਬਾ ਖੜਕ ਸਿੰਘ ਨੂੰ ਕਹਿੰਦੇ ਹਾਂ ਕਿ ਉਹ ਸਿੱਖਾਂ ਦਾ ਜਥਾ ਲੈ ਕੇ ਸਭ ਤੋਂ ਅੱਗੇ ਲੱਗਣ। ਉਹ ਮਨ ਵਿੱਚ ਸੋਚ ਰਹੇ ਸਨ ਕਿ ਇਹ ਤਾਂ ਸਿੱਧਾ ਪੱਧਰਾ ਜਿਹਾ ਬੰਦਾ ਹੈ, ਇਸ ਨੇ ਮੰਨ ਤਾਂ ਜਾਣਾ ਹੀ ਹੈ। ਇਹ ਸਾਰੇ ਲੀਡਰ ਇਕੱਠੇ ਹੋ ਕੇ ਬਾਬਾ ਖੜਕ ਸਿੰਘ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਅੱਗੇ ਲੱਗਣ ਲਈ ਬੇਨਤੀ ਕਰਦੇ ਹਨ। ਅੱਗੋਂ ਬਾਬਾ ਖੜਕ ਸਿੰਘ ਕਹਿੰਦੇ ਹਨ ਕਿ ਅਸੀਂ ਤਿਆਰ ਹਾਂ, ਪਰ ਸਭ ਤੋਂ ਅੱਗੇ ਕੌਣ ਲੱਗੂ, ਇਸ ਦਾ ਫੈਸਲਾ ਆਪਾਂ ਝੰਡੇ ਕੋਲੋਂ ਹੀ ਕਰਵਾ ਲੈਂਦੇ ਹਾਂ। ਝੰਡੇ ਵਿੱਚ ਜਿਸ ਦਾ ਰੰਗ ਸਭ ਤੋਂ ਉੱਤੇ ਹੈ, ਉਹ ਸਭ ਤੋਂ ਅੱਗੇ ਲੱਗੂਗਾ, ਜਿਸ ਦਾ ਰੰਗ ਵਿਚਾਲੇ ਹੈ, ਉਹ ਵਿਚਾਲੇ ਲੱਗੂ ਤੇ ਜਿਸ ਦਾ ਰੰਗ ਸਭ ਤੋਂ ਹੇਠਾਂ ਹੈ, ਉਹ ਸਭ ਤੋਂ ਪਿੱਛੇ ਲੱਗੂਗਾ।
ਉਹ ਆਗੂ ਘਬਰਾ ਗਏ ਤੇ ਫਿਰ ਇਸ ਗੱਲ ਦਾ ਫੈਸਲਾ ਹੋਇਆ ਕਿ ਕੇਸਰੀ ਰੰਗ ਸਭ ਤੋਂ ਉੱਪਰ ਲਾਇਆ ਜਾਵੇਗਾ ਤੇ ਸਿੱਖ ਸਭ ਤੋਂ ਅੱਗੇ ਲੱਗਣਗੇ। ਅਖੀਰ ਬਾਬਾ ਖੜਕ ਸਿੰਘ ਜੀ ਨਿਸ਼ਾਨ ਝੰਡਾ ਲੈ ਕੇ ਸਭ ਤੋਂ ਅੱਗੇ ਲੱਗੇ ਤੇ ਫਿਰ ਪ੍ਰਦਰਸ਼ਨੀ ਪੂਰੀ ਹੋਈ। ਇਸ ਤਰ੍ਹਾਂ ਝੰਡੇ ਵਿੱਚ ਕੇਸਰੀ ਰੰਗ ਸਭ ਤੋਂ ਉੱਤੇ ਇਸ ਤਰੀਕੇ ਨਾਲ ਕੀਤਾ ਗਿਆ ਸੀ। ਬਾਬਾ ਖੜਕ ਸਿੰਘ ਬਾਰੇ ਦੱਸੀਏ ਤਾਂ ਬਾਬਾ ਖੜਕ ਸਿੰਘ ਦਾ ਜਨਮ 6 ਜੂਨ 1867 ਈਸਵੀ ਨੂੰ ਸਿਆਲਕੋਟ ਵਿੱਚ ਹੋਇਆ। ਇਹਨਾਂ ਨੇ ਭਾਰਤੀ ਸੁਤੰਤਰਤਾ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਸਿੱਖਾਂ ਦੇ ਮੁੱਖ ਆਗੂ ਰਹੇ ਸਨ। ਇਸ ਤੋਂ ਇਲਾਵਾ ਬਾਬਾ ਖੜਕ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਸਨ। ਇਹਨਾਂ ਦਾ ਅਕਾਲ ਚਲਾਣਾ 1963 ਵਿੱਚ ਹੋਇਆ ਸੀ। ਪਿੰਡ ਸਿੱਖਾਂ ਵਾਲਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਵਿੱਚ ਇਹਨਾਂ ਦੀ ਯਾਦਗਾਰ ਬਣਾਈ ਗਈ ਹੈ। ਦਿੱਲੀ ਦੇ ਗੁਰਦੁਆਰਾ ਬੰਗਲਾ ਸਾਹਿਬ ਨੂੰ ਜਾਂਦੀ ਸੜਕ ਦਾ ਨਾਮ ਵੀ ਇਹਨਾਂ ਦੇ ਨਾਮ ਤੇ ਬਾਬਾ ਖੜਕ ਸਿੰਘ ਮਾਰਗ ਰੱਖਿਆ ਗਿਆ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਪੂਰਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।